ਨਿਊਜ਼ ਬੁਲੇਟਿਨ ਪੰਜਾਬ ਵਿੱਚ ਆਪਜੀ ਦਾ ਸਵਾਗਤ ਹੈ ਅੱਜ ਏਡੀਸੀ ਸਰਦਾਰ ਹਰਜਿੰਦਰ ਸਿੰਘ ਗੁਰਦਾਸਪੁਰ ਨੇ ਅਚੰਚੇਤ ਕਬਜ਼ਿਆਂ ਦਾ ਦੌਰਾ ਕੀਤਾ ਅਤੇ ਲੋਕਾਂ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ਿਆਂ ਦਾ ਜਾਇਜ਼ਾ ਲਿਆ ਗਿਆ ਇੱਥੇ ਜ਼ਿਕਰਯੋਗ ਹੈ ਕਿ ਬੀਤੇ 1 ਸਾਲ ਪਹਿਲਾਂ ਅਧਿਕਾਰੀਆਂ ਵੱਲੋਂ ਛੱਪੜ ਦੇ ਕਿਨਾਰੇ ਬਣੇ ਮਕਾਨਾਂ ਦੇ ਜਾਇਜ਼ੇ ਲਏ ਗਏ ਸੀ ਜਿਸ ਛੱਪੜ ਨੂੰ ਪੂਰ ਕੇ ਸਰਕਾਰ ਵੱਲੋਂ ਸੜਕ ਦਾ ਨਿਰਮਾਣ ਕੀਤਾ ਗਿਆ ਸੀ ਅਤੇ ਜਿਨ੍ਹਾਂ ਲੋਕਾਂ ਨੇ ਅੱਗੇ ਵਧਾ ਕੇ ਆਪਣੇ ਘਰ ਬਣਾਏ ਹਨ ਉਹਨਾਂ ਨੂੰ ਨੋਟਿਸ ਜਾਰੀ ਕੀਤੇ ਗਏ ਸੀ ਅੱਜ ਉਸੇ ਸਬੰਧ ਵਿੱਚ ADC ਗੁਰਦਾਸਪੁਰ ਵੱਲੋਂ ਜਾਇਜ਼ਾ ਲਿਆ ਗਿਆ ਹੈ ਤਾਂ ਜੋ ਉਹਨਾਂ ਨਜਾਇਜ਼ ਕਬਜ਼ਿਆਂ ਨੂੰ ਜਲਦੀ ਖਤਮ ਕੀਤਾ ਜਾ ਸਕੇ ਦੇਖੋ ਜੀ ਅੱਜ ਸਾਡੀਆ ਵਿਜਿਟ ਕਰਨ ਦਾ ਕਮੇਟੀ ਨੂੰ ਮੈਂ ਗੈਂ ਦੇਖਿਆ ਸਾਰਾ ਮੇਨ ਜਿਹੜਾ ਸਾਡਾ ਸਿੱਜੇ ਲੋਕਾਂ ਦੀ ਆਪਣੀ ਕਾਫੀ ਗੇਟ ਤੇ ਆਪਣੀ ਉਾਰੀ ਸੀ ਕਿ ਸਾਨੂੰ ਕਿ ਸਾਡਾ ਸੀਵਰੇਸ ਸਾਫ ਕਰਾਇਆ ਜਾਵੇ ਤੇ ਹੁਣ ਤੁਸੀਂ ਵੀ ਦੇਖ ਸਕਦੇ ਹੋ ਕਿ ਪ੍ਰੋਪਰ ਗੱਡੀਆਂ ਸੀਵਰੇਸ ਸਾਫੀਆਂ ਲੱਗੀਆਂ ਹੋਈਆਂ ਇਸ ਤੋਂ ਬਾਅਦ ਫਿਰ ਅਸੀਂ ਦਿੱਲੀ ਤੋਂ ਇੱਕ ਵੱਡੀ ਸਖੇ ਮੀਟਿੰਗ ਮੰਗਾ ਰਹੇ ਹਾਂ ਕਿਉਂਕਿ ਦੇਖਿਆ ਕਿ ਪਿਉਰੇ ਵੇ ਇੱਥੇ ਕਈਆਂ ਨੇ ਕਾਫੀ ਕੁਛ ਮਕੀਨ ਦੇ ਕਮਾਂਡ ਦੇ ਭਾਂਡੇ ਹੋ ਗਏ ਇਟਾਂ ਹੋ ਗਈਆਂ ਲਪਾਤੀ ਜਿਹੜੇ ਵੱਡੇ ਉਪਾਕੇ ਰੱਖੇ ਹੋਏ ਆ ਉਹ ਵੀ ਅਸੀਂ ਇਹਨਾਂ ਨੇ ਪੂਰਾ ਸਫਾਈ ਕਰਾ ਕੇ ਲਵਾ ਦੇਵਾਂਗੇ ਦੂਸਰਾ ਪੰਡ ਸਿਰਕੀ ਕਾਫੀ ਦੇ ਤੋਂ ਮਸਲਾ ਕੱਲੇ ਆ ਰਿਹਾ ਕਿ ਟਿੱਕ ਟਿੱਕ ਦੇਖੇ ਕੱਪੜ ਦੀ ਜਗਾ ਉਸ ਦੇ ਸੰਬੰਧੀ ਮੈਂ ਦੱਸਣਾ ਚਾਹਾਂਗਾ ਜਾਕੀ ਅੱਜ ਮੈਂ ਵਿਜਿਟ ਕੀਤਾ ਇਹਨਾਂ ਨੂੰ ਦੱਸਿਆ ਕਿ ਅਸੀਂ ਉਹਨੂੰ ਡੁੰਗਾ ਕਰਕੇ ਸਾਫ ਸੁਥਰਾ ਕਰਾ ਕੇ ਚਾਰ ਦਿਵਾਰੀ ਕਰਾ ਕੇ ਤਾਂ ਕਿ ਨਕਰੋਚਮੈਂਟ ਨਾ ਹੋਵੇ ਤੇ ਉਹਨੂੰ ਅਸੀਂ ਪ੍ਰੋਪਰ ਜਿਹੜਾ ਹੈ ਕੱਪੜ ਦੀ ਉਹ ਜਿਹੜਿਆ ਬਨਾਵਟ ਉਹ ਕਰਾਂਗੇ ਉਰੇ ਨਾਰੀ ਤੁਸੀਂ ਦੇਖਿਆ ਕਿ ਘਰ ਬਣਿਆ ਹੋਇਆ ਹੈ ਤੇ ਉਹ ਮੈਨਾਂ ਨੂੰ ਹਦਾਇਤ ਦਿੱਤੀ ਕਿ ਜਿਹੜਾ ਵੀ ਛੱਪੜ ਦੇ ਉੱਪਰ ਇਹਨਾਂ ਰੋਜ਼ ਕਰਦਾ ਹੈ ਦੇਖ ਲਈ ਉਹਨੂੰ ਤੁਰੰਤ ਜਿਹੜਾ ਰਿਮੂਵ ਕਰਾਇਆ ਜਾਵੇ ਤਾਂ ਕਿ ਕਿਸੇ ਤਰ੍ਹਾਂ ਇੱਕ ਛੱਪੜ ਜਿਹੜੇ ਆ ਉਹ ਬਹੁਤ ਜ਼ਰੂਰੀ ਹੈ ਕਿਉਂਕਿ ਜਿੰਨੇ ਵੀ ਘਰ ਦਾ ਜਾਂ ਸਦਕਾਨਾਂ ਦਾ ਕੋਈ ਵੀ ਕਿਤੇ ਪਾਣੀ ਜਾਣਾ ਗੰਦਾ ਤੇ ਛੱਪੜਾਂ ਕੀ ਜਾਣਾ ਛੱਪੜ ਐਸਪੀ ਦੀ ਹਾਈ ਕੋਰਟ ਦੀ ਗਾਈਡਲਾਈਨਸ ਮੁਤਾਬਕ ਕੋਈ ਵੀ ਤਰ੍ਹਾਂ ਕਿਸੇ ਤਰ੍ਹਾਂ ਪੂੜਿਆਣੀ ਜਾ ਸਕਦਾ ਤੇ ਉਹ ਵੀ ਅਸੀਂ ਯਾਦ ਰੱਖਦਾ ਤੀਸਰਾ ਪੁਆਇੰਟ ਫਿਗਰ ਕੀ ਰਿਗਾਰਡਿੰਗ ਨਾਲੇ ਦੇ ਉੱਪਰ ਇੰਪਰੋਚਮੈਂਟ ਜਿੱਦਾਂ ਹੁਣ ਤੁਸੀਂ ਦੇਖਿਆ ਗੇਰੇ ਤੇ ਅਸੀਂ ਅੱਜ ਕੰਡਾ ਮਲੇ ਇਹਨਾਂ ਨੂੰ ਹਦਾਇਤ ਕਰ ਦਿੱਤੇ ਨੋਟਿਸ ਕੱਢ ਦਿੱਤੇ ਕਿ ਆਪਣੇ ਜਿਹੜੇ ਐ ਕਬਦੇ ਰਿਮੂਵ ਕਰ ਲੈਣ ਨਹੀਂ ਤਾਂ ਸਾਨੂੰ ਜੜਾ ਐ ਫੁੱਲਲੀ ਫੁੱਲ ਪ੍ਰੋਡਕਸ਼ਨ ਦੇ ਨਾਲ ਰਿਮੂਵ ਕਰਨਾ ਪਏਗਾ ਤੀਸਰਾ ਐਸਟੀਪੀ ਦੀ ਗੱਲ ਕਰੀ ਐਸਟੀਪੀ ਦਾ ਵੀ ਸਾਰਾ ਕੁਝ ਸਾਡਾ ਜਿਹੜਾ ਮੁਕੰਮਲ ਹੋ ਗਿਆ ਤੇ ਹੁਣ ਐਸਟੀਪੀ ਵੀ ਕਾਰਜਾਂ ਤੇ ਲੱਗੇਗਾ ਜਿਹੜੇ ਕਰਕੇ ਲੋਕਾਂ ਨੂੰ ਕਾਫੀ ਸਹੂਲਤ ਜਿਹੜੀਆਂ ਮਿਲਣਗੀਆਂ ਬਸ ਇਹ ਹੀ ਮੈਂ ਤੁਹਾਡੇ ਸਾਹਮਣੇ ਬੜਾਈ ਕਹਿਣਾ ਚਾਹਾਂਗਾ ਕਿ ਅਸੀਂ ਪ੍ਰਸ਼ਾਸਨ ਵੱਲੋਂ ਤੇ ਇਸ ਫੇਰੇ ਹੀ ਥਾਮ ਮੁਕਿ ਲੱਗੇ ਹੋયા ਕਿ ਕਿਸ ਤਰ੍ਹਾਂ ਦੀ ਵਧੀਆ ਤਰੀਕੇ ਦੇ ਨਾਲ ਹਰ ਸਹੂਲਤ ਜਿਹੜੀ ਐ ਕਾਦੀਆਂ ਦੇ ਜੜ ਸਿੜੇਦਨ ਦਿੱਤੀ ਜਾਵੇ ਵੱਡ ਕੁੱਝ ਸਾਡੇ ਵੀ ਜ਼ਿੰਮੇਵਾਰੀ ਬਣਦੀ ਹੈ ਜਿਸ ਤਰ੍ਹਾਂ ਕਿ ਪਲਾਸਟਿਕ ਮੁੰਗੇ ਸਾਡੇ ਕੂੜੇ ਵਾਲੇ ਘਰਾਂ ਟ ਪਲਾਸਟਿਕ ਚੁੱਪਨ ਦਾਂਦੇ ਨੇ ਉਹ ਲਫਾਫਿਆਂ ਚ ਬੰਦ ਕਰਕੇ ਦਿੰਦੇ ਨੇ ਤੇ ਇਹੀ ਮੈਂ ਕਹਿਣਾ ਚਾਹਾਂਗਾ ਕਿ ਲਫਾਫਿਆਂ ਦੀ ਤੁਸੀਂ ਆ ਵਰਤੋ ਨਾ ਕਰੋ ਦੁਕਾਨਦਾਰ ਨੂੰ ਕਹੋ ਕਿ ਸਾਨੂੰ ਕਾਗਜ਼ ਦਾ ਲਫਾਫਾ ਜਾਂ ਹੋਰ ਕੱਪੜੇ ਦਾ ਜਿਹੜਾ ਬੈਗ ਆ ਉਹ ਦਿੱਤਾ ਜਾਵੇ ਦੁਕਾਨਦਾਰਾਂ ਦੇ ਅਸੇ ਰੈਗੂਲਰਲੀ ਚਲਾਨ ਕਰ ਰਹੇ ਆ ਬੱਟ ਹੁਣੇ ਐਕਿ ਮੇਰੇ ਲੋਕਾਂ ਨੂੰ ਅਪੀਲ ਆ ਤੁਸੀਂ ਘਰਾਂ 'ਚ ਜਿਹੜਾ ਆਪਣਾ ਗੰਦਾ ਕੰਦਾ ਕਰਦਾ ਉਹ ਬੰਦ ਕਰਕੇ ਨਾ ਦਊ ਤਾਂ ਕਿ ਉਹ ਨੂੰ ਥੋੜੇ ਕੇ ਤੁਸੀਂ ਜੋ ਪ੍ਰੋਪਰ ਜਿਹੜਾ ਹੈ ਆਪਣਾ ਦਸਤਭਿੰਨ ਚ ਪਾਓ ਅਸੀਂ ਜਿਹੜੇ ਸੈਗਰੀਗੇਟਡ ਡੱਬੇ ਬਣਾ ਕੇ ਰਿੱਖੇ ਬਣਾਏ ਨੇ ਉਹ ਤੁਹਾਡੇ ਘਰਾਂ ਤੱਕ ਜਾ ਰਹੇ ਨੇ ਬੱਟ ਇਹ ਹੈ ਕਿ ਅਗਰ ਤੁਸੀਂ ਗਿੱਲਾ ਸੁੱਕਾ ਕੂੜਾ ਵੱਖਰਾ ਕਰਕੇ ਦਿੰਦੇ ਹੋ ਤੁਹਾਡੇ ਲਈ ਵੀ ਸੌਖਾ ਹੋ ਜਾਂਦਾ ਨੂੰ ਡਿਸਪੋਜ਼ ਆਫ ਕਰਨਾ ਤੇ ਇਸ ਕਰਕੇ ਜਿਹੜੀ ਸਾਫ ਸਫਾਈ ਹੈ ਉਹ ਸਾਡੇ ਸਾਰਿਆਂ ਦਾ ਇੱਕ ਮੁੱਢਲਾ ਨਾ ਕਮਾਂਗਾ ਧਰਮ ਹੈ ਅਸੀਂ ਜੇ ਰਹਿਣਾ ਹੈ ਸਮਾਜ 'ਚ ਹੁਣ ਜਿੰਨਾ ਬਸਾਤਾਂ ਆ ਗਈਆਂ ਤਾਂ ਪੱਛ ਬੋਲੀਆ ਹੋਰ ਕਈ ਤਰ੍ਹਾਂ ਦੀਆਂ ਜੜੀਆਂ ਮੱਛਰ ਮੁੱਛਰ ਪੈਦਾ ਹੁੰਦੇ ਨੇ ਇਸ ਕਰਕੇ ਆਪਣੇ ਆਲੇ ਦੁਆਲੇ ਸਫਾਈ ਰੱਖੀਏ ਬਾਕੀ ਮੈਂ ਸਾਰੇ ਕਰਮਚਾਰੀਆਂ ਨੂੰ ਹਦਾਇਤ ਕਰ ਦਿੱਤੀ ਹੈ ਕਿ ਤੁਸੀਂ ਜਿਹੜੀ ਸਫਾਈ ਹੈ ਉਹ ਪੂਰਤੀ ਜੀ ਨਾ ਕਰੋ ਦੇਖੋ ਜੀ ਇਹ ਜਿਹੜਾ ਮਸਲਾ ਹੈ ਕਿ ਜਿਹੜਾ ਛੱਪੜ ਹੈ ਉਹ ਤੁਸੀਂ ਵੇਖਿਆ ਮਜੂਦਾ ਛੱਪੜ ਹੈ ਅੱਗੇ ਵੀ ਕੱਪੜੇ ਹੀ ਬਰਕਰਾਰ ਰੱਖਾਂਗੇ ਕਰਕੇ ਤੇ ਜਿਹੜੇ ਆਪਣੇ ਘਰ ਵਗੈਰਾ ਟਾਵਾਂਗੇ ਬਾਈ ਕਰ ਰਹੀ ਹੈ ਜਿੱਥੇ ਉਹਨਾਂ ਨਹੀਂ ਪੱਥਰ ਰੱਖਿਆ ਉਹ ਹੀ ਬੈਕ ਡਿਸਪੋਜ਼ਲ ਕਰ ਲਾਂਗੇ ਉਹਨਾਂ ਨੂੰ ਬੁਲਾ ਕੇ ਜਿਹੜੇ ਆ ਪੁਲਟੂ ਪਰ ਜੋ ਵੀ ਅਗਲੀ ਕਾਰਵਾਈ ਆਪਾਂ ਧੰਨ ਸਰਵਰ ਰਿਪੋਰਟ ਕਰਦੇ ਹਾਂ ਜੀ ਹਾਂਜੀ ਦੇਖੋ ਪਿੰਡਾਂ ਦੇ ਦੇਖੋ ਲਿੰਗ ਏਡੀਸੀ ਡੀ ਰੂਲਰ ਡਿਵੈਲਪਮੈਂਟ ਵਾਲੇ ਦੇਖਦੇ ਨੇ ਉਹ ਰੈਗੂਲਰਲੀ ਡੀਸੀ ਸਾਹਿਬ ਨੂੰ ਵੀ ਮੀਟਿੰਗ ਲਈ ਜਾਂਦੀ ਹੈ ਕਿ ਕਪੜਾ ਦੀ ਜੋ ਸਰਕਾਰ ਵੱਲੋਂ ਮੁਹਿੰਮ ਚੱਲੀ ਦੀ ਹੈ ਇਨਕ੍ਰੋਚਮੈਂਟਾਂ ਰਿਮੂਵ ਕਰਾਣੀਆਂ ਆ ਔਰ ਹੀ ਆਇਤ ਵਾਲੇ ਪੱਤਾ ਕਰਾਣਾ ਉਹਨੂੰ ਡੂੰਗਾ ਕਰਨਾ ਜੜੀ ਬੂਟੀ ਕੱਢਣੀ ਉਹ ਸਾਰੇ ਕੰਮ ਜਿਹੜਾ ਰੈਗੂਲਰਲੀ ਕਰਦੇ ਆ ਇਨਕ੍ਰੋਚਮੈਂਟ ਦੀ ਜਿਹੜੀ ਗੱਲ ਆ ਸਾਨੂੰ ਜਿਹੜੇ ਰੂਲਸ ਦੇ ਮੁਤਾਬਕ ਜੋ ਨੋਟਿਸ ਕੱਢਨੇ ਆ ਜਾਂ ਉਹਨਾਂ ਦੀ ਸੁਣਵਾਈ ਕਰਨੀ ਆ ਜਾਂ ਉਹਨਾਂ ਨੂੰ ਅਕੀ ਪ੍ਰੋਪਰ ਇੱਕ ਵਾਰੀ ਸੈਲਫ ਡਿਮੋਲਿਸ਼ ਦਾ ਜਿਹੜਾ ਆਪਾਂ ਆਰਡਰ ਦੇਣਾ ਉਹ ਅੱਧੀ ਕਰ ਰਹੇ ਆ ਇੱਕ ਵੀ ਲੈ ਟੇਕ ਫਿਊ ਮਕੀ ਮੋਰ ਡੇਸ ਬਟ ਇਹ ਕੀ ਕੁਛ ਦੇਣਾ ਜ਼ਰੂਰ ਸਹੀ ਤੇ ਕਰਾਂਗੇ